ਵਾਹਿਗੁਰੂ, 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 ਵਾਹਿਗੁਰੂ। ਦੇਖੋ ਤੁਸੀਂ, ਇਹ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗਤ। ਇਹ ਆ ਜ਼ਿੰਦਗੀ ਦਾ ਅਸਲ ਮਜ਼ਾ। ਜ਼ਿੰਦਗੀ ਆਨੰਦ ਦੇਣਾ ਚਾਹੁੰਦੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? Welcome to back vlog ਜੀ। ਠੀਕ ਠਾਕ ਹੋ ਜੀ ਸਾਰੇ? ਤੇ ਹੁਣ ਆਪਾਂ ਚਾਲੇ ਪਏ ਨੇ ਜੀ, ਤੰਬੂ ਖੋਲ੍ਹ ਲਿਆ ਸੀ ਆਪਾਂ ਨੇ, ਰਾਤ ਲਾਏ ਕੈਂਪਿੰਗ ਕੀਤੀ ਸੀਗੀ, ਟੈਂਟ ਲਾਇਆ ਸੀਗਾ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਆਨੰਦਪੁਰ ਸਾਹਿਬ। ਕੀਰਤਪੁਰ ਤਕਰੀਬਨ 4-5 ਕਿਲੋਮੀਟਰ ਦੂਰ ਆ, ਉਦੋਂ ਬਾਅਦ 6 ਕਿਲੋਮੀਟਰ ਆਨੰਦਪੁਰ ਸਾਹਿਬ ਆ ਕੀਰਤਪੁਰ ਤੋਂ। ਤੇ ਅੱਜ ਆਪਾਂ ਆਨੰਦਪੁਰ ਸਾਹਿਬ ਪਹੁੰਚਣਾ ਹੀ ਪਹੁੰਚਣਾ, ਕਿਉਂਕਿ 11-12 ਕਿਲੋਮੀਟਰ ਇੱਥੋਂ ਤੇ 2-3 ਘੰਟਿਆਂ ਦਾ ਸਫ਼ਰ ਆ। 7 ਵੱਜ ਗਏ ਨੇ ਤੇ ਆਪਾਂ ਤਕਰੀਬਨ 11-12 ਵਜੇ ਆਪਾਂ ਆਨੰਦਪੁਰ ਸਾਹਿਬ ਪਹੁੰਚ ਜਾਂਗੇ। ਤੇ ਆਹ ਚੈੱਕ ਕਰੋ ਜੀ, ਧੁੰਦ ਕਿੰਨੀ ਪੈ ਰਹੀ ਆ। ਤੇ ਮੈਂ ਇਹ ਬੜਾ ਪਿੰਡ ਆ, ਜਿਹੜੇ ਪਿੰਡ ਮੈਂ ਰਿਹਾ ਸੀਗਾ, ਇਹ ਪਿੰਡ ਦੇ ਬੰਦਿਆਂ ਨੇ ਯਾਰ ਇੰਨੀ ਸੇਵਾ ਕੀਤੀ ਆ ਬਹੁਤ ਜ਼ਿਆਦੇ। ਤੇ ਬਾਪੂ ਜੀ ਜਿਹੜੇ ਢਾਬੇ ਦੇ ਕੋਲੇ ਰਿਹਾ ਸੀ, ਉਹਨਾਂ ਨੇ ਮੇਰੇ ਤੋਂ 1 ਰੁਪਈਆ ਚਾਹ ਦਾ ਤੱਕ ਨਹੀਂ ਲਿੱਤਾ ਹੈਗਾ, ਨਾ ਮੇਰੇ ਤੋਂ ਰੋਟੀ ਦਾ ਕੋਈ ਖਰਚਾ ਪਾਣੀ ਲਿੱਤਾ। ਉਹਨਾਂ ਨੂੰ ਆਏਂ ਆ ਵੀ ਯਾਰ ਬੰਦਾ ਸਾਡੀ ਵੀ ਸੇਵਾ ਲੱਗੇ, ਪੈਦਲ ਜਾ ਰਿਹਾ ਬੰਦਾ, ਹਨਾ। ਤੇ ਚਲੋ ਮਿਲਦੇ ਆਂ ਜੀ ਅੱਗੇ ਆਪਾਂ। ਧੰਨਵਾਦ ਜੀ ਸਾਰਿਆਂ ਦਾ। ਤੇ ਉਹ ਸਾਹਮਣੇ ਆਊਗੀ ਉਹ ਕੋਠੀ, ਜਿਹੜੀ ਕੋਠੀ ਪੂਰੀ ਮਸ਼ਹੂਰ ਆ, ਇੱਥੇ ਲੰਗਰ ਵੀ ਲੱਗਦਾ ਹੁੰਦਾ, ਪੂਰੀ ਮਸ਼ਹੂਰ ਕੋਠੀ ਆ ਇਹ। ਤੇ ਮੈਂ ਉਹ ਵੀ ਤੁਹਾਨੂੰ ਕਲਿੱਪ ਕੱਟ ਕੇ ਪਾਉਣਾ ਜੀ। ਆਹ ਦੇਖੋ ਜੀ, ਇੱਥੇ ਉਹ ਲੰਗਰ ਲੱਗਦਾ ਹੁੰਦਾ। ਆਹ ਪੂਰੀ ਇੱਕ ਮਸ਼ਹੂਰ ਕੋਠੀ ਆ, ਤੁਸੀਂ ਦੇਖੀ ਵੀ ਹੋਣੀ ਆ ਵੀ। ਆਹ ਦੇਖੋ ਸਿਪਾਹੀ ਖੜਾ ਘੋੜੇ ਦੇ ਉੱਤੇ, ਦੇਖੋ ਤੁਸੀਂ। ਤੇ ਇਹ ਉਹ ਕੋਠੀ ਆ ਤੇ ਆਹ ਉਹ ਰੋਡ ਆ ਗਿਆ ਹੁਣ। ਇੱਥੋਂ ਕੀਰਤਪੁਰ ਸਾਰਾ 6 ਕਿਲੋਮੀਟਰ ਆ ਤੇ ਅੱਗੇ 7 ਕਿਲੋਮੀਟਰ, 11, ਯਾਨੀ ਦੀ ਟੋਟਲ ਆਪਾਂ ਨੂੰ 11-12 ਕਿਲੋਮੀਟਰ ਆਨੰਦਪੁਰ ਸਾਹਿਬ ਰਹਿ ਗਿਆ। ਤੇ ਅੱਜ ਰਾਤ ਨੂੰ ਆਪਾਂ ਆਨੰਦਪੁਰ ਸਾਹਿਬ ਪਹੁੰਚਾਂਗੇ। ਅੱਜ ਰਾਤ ਦਾ ਵਲੌਗ ਆਨੰਦਪੁਰ ਸਾਹਿਬ ਹੋਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਤਾਂ ਜੋ ਤੁਹਾਨੂੰ ਹੋਰ ਨਵੀਆਂ ਅਪਡੇਟਾਂ ਮਿਲ ਸਕਣ। ਆਪਣੇ ਸੌਰੀ, ਉੱਥੇ ਵੀ ਜਾਣਾ, ਆਪਣੇ ਹਜੂਰ ਸਾਹਿਬ ਵੀ ਜਾਣਾ, ਤੇ ਤੁਹਾਨੂੰ ਕੱਲੀ ਕੱਲੀ ਅਪਡੇਟ ਚੈਨਲ ਤੇ ਮਿਲਦੀ ਰਹੂਗੀ। ਬਸ ਇੰਨੀ ਕਿਰਪਾ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਬਾਬੇ ਹੁਣ ਆਪਾਂ ਰੁਕੇ ਆਂ ਢਾਬੇ ਤੇ, ਢਾਬੇ ਤੇ ਪੀਵਾਂਗੇ ਚਾਹ, ਤੇ ਚਾਹ ਪੀ ਕੇ ਵਧਾਂਗੇ ਆਪਾਂ ਅੱਗੇ। ਹੁਣ ਆਪਾਂ ਪੀਵਾਂਗੇ ਚਾਹ। ਆਨੰਦਪੁਰ ਸਾਹਿਬ ਆਪਾਂ ਤੋਂ ਰਹਿ ਗਿਆ ਥੋੜਾ ਹੀ, ਤਕਰੀਬਨ 6-7 ਕਿਲੋਮੀਟਰ ਰਹਿ ਗਿਆ।
ਕੈਂਸਰ ਹੋ ਗਿਆ ਤਾਂ ਪਰਵਾਹ ਨਹੀਂ ਮੰਨਦਾ। ਇੱਕ ਬੰਦਾ ਸਿਰ ਦਰਦ ਹੀ ਸੁਣਾਈ ਜਾਂਦਾ, ਹਾਏ ਮੇਰਾ ਸਿਰ ਦੁਖਦਾ। ਇੱਕ ਕੈਂਸਰ ਹੈ ਤਾਂ ਨਹੀਂ ਬੋਲਦਾ। ਬੰਦੇ ਇਹ ਫਰਕ ਹੈ, ਇਹ ਸੁਭਾਅ 'ਚ ਫਰਕ ਹੈ। ਤੇ ਸਟਰੋਂਗ ਉਹ ਹੋਣਗੇ ਜਿਹੜੇ ਸਟਰੋਂਗ ਹੋਣਾ।
ਤੇ ਚਾਹ ਆ ਗਈ ਆਪਣੀ, ਆਪਾਂ ਹੁਣ ਪੀਵਾਂਗੇ ਚਾਹ। ਟਰੱਕਾਂ ਵਾਲੇ ਢਾਬੇ ਤੇ ਖੜੇ ਆ ਤੇ ਆਹ ਵੀਰਾਂ ਦਾ ਢਾਬਾ। ਤੇ ਇਹ ਆਪਾਂ ਖੜੇ ਹੁਣ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਤੋਂ ਚਾਹ ਪੀ ਕੇ ਆਪਾਂ ਚੱਲਾਂਗੇ। ਤੇ ਆਪਣਾ ਸਫ਼ਰ ਰਹਿ ਗਿਆ ਸਾਰੇ 6-7 ਕਿਲੋਮੀਟਰ ਦਾ। ਤੇ ਅੱਜ ਆਪਾਂ ਆਨੰਦਪੁਰ ਪਹੁੰਚਣਾ ਹੀ ਪਹੁੰਚਣਾ, ਕਿਉਂਕਿ ਫਿਰ ਪਤਾ ਤੁਹਾਨੂੰ ਵੀ ਕੱਲ੍ਹ ਨੂੰ ਆਪਾਂ ਹੁਣ ਉਸ ਤੋਂ ਬਾਅਦ ਜਿਹੜੀ ਯਾਤਰਾ ਆਪਾਂ ਹਨਾ, ਸਿੱਧੀ ਪੈਦਲ ਯਾਤਰਾ ਆਪਾਂ ਸਟਾਰਟ ਕਰਾਂਗੇ ਹਜੂਰ ਸਾਹਿਬ ਦੀ। ਪਹਿਲਾਂ ਆਪਾਂ ਜਾਣਾ ਸ਼੍ਰੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਆਪਾਂ 3-4 ਦਿਨ ਰਹਾਂਗੇ, 28 ਤਰੀਕ ਤੱਕ ਆਪਾਂ ਫਤਿਹਗੜ੍ਹ ਸਾਹਿਬ ਹੀ ਰਹਾਂਗੇ। ਤੇ ਢੱਡਰੀਆਂ ਬਾਬੇ ਦੇ ਦੀਵਾਨ ਵੀ ਸੁਣਾਂਗੇ, ਉਹਦੇ ਤਿੰਨ ਦੀਵਾਨ ਨੇ, ਉਹ ਵੀ ਸੁਣਾਂਗੇ ਆਪਾਂ। ਤੇ ਆਹ ਢਾਬਾ ਆ ਬਾਬਾ ਜੀ, ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ ਜੀ। ਤੇ ਕੀਰਤਪੁਰ ਸਾਹਿਬ ਹੁਣ 2 ਮਿੰਟ ਆਪਾਂ ਬੈਠ ਕੇ ਦਮ ਲਵਾਂਗੇ, ਉਦੋਂ ਬਾਅਦ ਆਪਾਂ ਚੱਲਾਂਗੇ ਅੱਗੇ ਜੀ। ਤੇ ਵਾਹਿਗੁਰੂ ਸਭ ਤੇ ਕਿਰਪਾ ਬਣਾਈ ਰੱਖੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ। ਤੇ ਵਲੌਗ ਦੇਖਦੇ ਰਹੋ ਜੀ, ਆਪਾਂ ਤੁਹਾਨੂੰ ਸਾਰੀ ਦੁਨੀਆ ਆਪਾਂ ਪੈਦਲ ਘੁੰਮਣੀ ਆ। ਆਪਾਂ ਜੇ ਤੁਰੀ ਪਏ ਹੁਣ ਆਪਾਂ ਪਿੱਛੇ ਨਹੀਂ ਹਟਣਾ ਹੈਗਾ। ਆ ਬਾਬਾ ਜੀ ਦੇਖੋ ਲੈ, ਕਾਰ ਸੇਵਾ ਵਾਲੇ ਬਾਬਾ ਜੀ ਡਾਲੀ ਕਰਦੇ ਹੋ ਜੀ? ਬਾਬਾ ਜੀ ਡਾਲੀ ਕਰਦੇ ਨੇ, ਦੇਖੋ ਤੁਸੀਂ।
ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ।
ਹੈ ਜੀ?
ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ।
ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ। ਬਾਬਾ ਜੀ ਦਾ ਸਿਸਟਮ ਦੇਖੋ ਕਿੰਨਾ ਵਧੀਆ ਲੱਗਿਆ। ਵਾਹਿਗੁਰੂ, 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 ਵਾਹਿਗੁਰੂ। ਦੇਖੋ ਤੁਸੀਂ, ਇਹ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗਤ। ਇਹ ਆ ਜ਼ਿੰਦਗੀ ਦਾ ਅਸਲ ਮਜ਼ਾ। ਜ਼ਿੰਦਗੀ ਆਨੰਦ ਦੇਣਾ ਚਾਹੁੰਦੀ ਆ। ਜਿਹੜੇ ਹਿਸਾਬ ਨਾਲ ਆਪਾਂ ਤੁਰੇ ਆ, ਮੈਂ ਆਨੰਦ ਲੈਣ ਲਈ ਤੁਰਿਆ। ਮੈਂ ਜਿੱਥੇ ਰਸਤੇ 'ਚ ਰਾਤ ਕੱਟਦਾ, ਉੱਥੇ ਹੀ ਕੱਟਦਾ। ਕੋਈ ਡਰ ਨਹੀਂ, ਕੋਈ ਭੈ ਨਹੀਂ। ਜਿੱਥੇ ਮੌਤ ਆਉਣੀ ਆ, ਉੱਥੇ ਹੀ ਆਉਣੀ ਆ, ਹੋਰ ਕਿਤੇ ਆਉਣੀ ਹੈ ਨਹੀਂ। ਪਰ ਯਾਰ ਜ਼ਿੰਦਗੀ ਜਿਓ ਜ਼ਿੰਦਗੀ। ਦੇਖੋ ਤੁਸੀਂ ਪਾਣੀ, ਇਹੋ ਜਿਹੀਆਂ ਚੀਜ਼ਾਂ ਦੇਖ ਕੇ ਇੰਨਾ ਆਨੰਦ ਆਉਂਦਾ, ਇੰਨਾ ਆਨੰਦ ਆਉਂਦਾ, ਪੁੱਛੋ ਨਾ ਕੁਛ। ਕੀਰਤਪੁਰ ਸਾਹਿਬ ਖੜੇ ਆ ਤੇ ਕੀਰਤਪੁਰ ਸਾਹਿਬ ਤੋਂ ਹੁਣ ਆਪਾਂ ਆਨੰਦਪੁਰ ਸਾਹਿਬ ਥੋੜਾ ਹੀ ਰਹਿ ਗਿਆ। ਬਾਪੂ ਜੀ ਖੜੇ ਨੇ। ਬਾਪੂ ਸਤਿ ਸ੍ਰੀ ਅਕਾਲ ਜੀ। ਦੇਖੋ ਤੁਸੀਂ, ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਬਾਬਾ ਜੀ ਰੋਟੀ ਖਾ ਰਹੇ ਨੇ। ਹੋਰ ਬਾਬੇ ਠੀਕ ਠਾਕ ਹੋ ਜੀ? ਚਲੋ ਵਧੀਆ ਜੀ। ਤੇ ਇਹੀ ਜ਼ਿੰਦਗੀ ਆ ਯਾਰ, ਇਹਦੇ ਉੱਤੇ ਕੁਝ ਨਹੀਂ ਹੈਗਾ। ਜੇ ਆਪਾਂ ਪੈਸੇ ਦਾ ਵੀ ਲਾਲਚ ਕਰੀ ਜਾਵਾਂਗੇ, ਉਹ ਵੀ ਜਿਹਦੇ ਕੋਲ ਪੈਸਾ ਯਾਰ ਦੁਖੀ, ਦੁਖੀ ਤਾਂ ਉਹ ਵੀ ਆ, ਸੁਖੀ ਤਾਂ ਉਹ ਨਹੀਂ ਸੁਖੀ। ਪਰ ਬੰਦਾ ਜਿਹਦੇ ਕੋਲ ਪੈਸਾ ਨਹੀਂ ਹੈਗਾ, ਸੁਖੀ ਬੰਦਾ ਉਹੀ ਆ। ਜਿਹਦੇ ਕੋਲ ਪੈਸਾ, ਉਹਦੇ ਕੋਲ ਦੁੱਖ ਵੀ ਬਹੁਤ ਨੇ, ਸੁੱਖ ਨਹੀਂ ਹੈਗਾ, ਦੁੱਖ ਬਹੁਤ ਨੇ ਉਹਦੇ ਕੋਲੇ। ਪਰ ਪੈਸਾ ਜ਼ਰੂਰੀ ਨਹੀਂ ਹੁੰਦਾ, ਮੈਂ ਦੇਖ ਲਈ ਇਹ ਗੱਲ। ਲਾਈਫ ਦੇ ਵਿੱਚ ਇੰਜੋਏ ਕਰਨਾ ਚਾਹੀਦਾ। ਕੀਰਤਪੁਰ ਸਾਹਿਬ ਪਹੁੰਚ ਗਏ ਆਪਾਂ। ਇੱਥੋਂ ਮਨਾਲੀ ਨੂੰ ਵੀ ਰਾਹ ਜਾਂਦਾ ਤੇ ਆ ਜਿਹੜਾ ਆਹ ਰਸਤਾ ਇਹ ਮਨਾਲੀ ਨੂੰ ਚੜ ਜਾਂਦਾ ਤੇ ਆਪਾਂ ਜਾਣਾ ਥੱਲੇ ਨੂੰ। ਤੇ ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਪਾਂ ਮੰਜ਼ਿਲ ਦੇ ਨੇੜੇ ਪਹੁੰਚ ਗਏ। ਜਿਹੜਾ ਆਪਣਾ ਦੂਜਾ ਤਖਤ ਸੀਗਾ, ਉਹ ਵੀ ਆਪਣਾ ਕੰਪਲੀਟ ਹੋਣ ਜਾ ਰਿਹਾ। ਤੇ ਇਸ ਤੋਂ ਬਾਅਦ ਆਪਾਂ ਦਮਦਮਾ ਸਾਹਿਬ ਜਾਵਾਂਗੇ ਤੇ ਦਮਦਮਾ ਸਾਹਿਬ ਤੋਂ ਸ੍ਰੀ ਹਜ਼ੂਰ ਸਾਹਿਬ ਜਾਵਾਂਗੇ ਆਪਾਂ, ਫਿਰ ਪਟਨਾ ਸਾਹਿਬ ਜਾਵਾਂਗੇ। ਬਸ ਫੋਲੋ ਕਰ ਲਓ ਤੁਹਾਡੇ ਭਰਾ ਨੂੰ, ਸਬਸਕ੍ਰਾਈਬ ਕਰ ਲਓ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਊਂਗਾ ਮੈਂ। ਦੇਖੋ ਤੁਸੀਂ, ਆਹ ਰੋਡ ਇਧਰੋਂ ਆ ਰਿਹਾ ਤੇ ਕੀਰਤਪੁਰ ਸਾਹਿਬ ਪਹੁੰਚ ਚੁੱਕੇ ਜੀ ਆਪਾਂ। ਉਹ ਬਾਬਾ ਜੀ, ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਹੁਣ ਕੀਰਤਪੁਰ ਸਾਹਿਬ ਆਪਾਂ ਕਰਾਂਗੇ ਦਰਸ਼ਨ। ਦਰਸ਼ਨ ਮੇਲੇ ਕਰਕੇ ਫਿਰ ਆਪਾਂ ਆਨੰਦਪੁਰ ਸਾਹਿਬ ਨੂੰ ਚੱਲਾਂਗੇ। ਤੇ ਕੀਰਤਪੁਰ ਸਾਹਿਬ ਉਹ ਦੇਖੋ ਸਾਹਮਣੇ ਗੁਰਦੁਆਰਾ ਦਿਖ ਰਿਹਾ ਆਪਾਂ ਨੂੰ, ਤੇ ਕਰੋ ਦਰਸ਼ਨ ਜੀ। ਤੇ ਅੱਗੇ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਜਿੱਥੇ ਫੁੱਲ ਪਾਉਂਦੇ ਨੇ, ਉੱਥੇ ਵੀ ਚੱਲਾਂਗੇ। ਤੇ ਕੀਰਤਪੁਰ ਸਾਹਿਬ ਮੂਹਰੇ ਇੱਕ ਦੋ ਫੋਟੋਆਂ ਖਿੱਚਾਂਗੇ ਆਪਾਂ। ਧੰਨਵਾਦ ਜੀ ਸਾਰਿਆਂ ਦਾ।
ਬਾਬਾ ਜੀ, ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਇਹ ਹੈ ਜੀ ਗੁਰਦੁਆਰਾ ਕੀਰਤਪੁਰ ਸਾਹਿਬ ਤੇ ਹੁਣ ਇੱਥੇ ਆਪਾਂ ਮੱਥਾ ਟੇਕਾਂਗੇ ਜੀ। ਮੱਥਾ ਟੇਕ ਕੇ ਆਪਾਂ ਅੱਗੇ ਆਨੰਦਪੁਰ ਸਾਹਿਬ ਚੱਲਾਂਗੇ ਜੀ। ਤੇ ਹੁਣ ਟੇਕਦੇ ਹਾਂ ਜੀ ਮੱਥਾ। ਆ ਬਾਈਆਂ ਦੇ ਟਰੈਕਟਰ ਦੇਖੋ, ਘੈਂਟ ਹੈ। ਦੇਖੋ ਜੀ, ਕੀਰਤਪੁਰ ਸਾਹਿਬ ਪਹੁੰਚ ਗਏ। ਹੁਣ ਇੱਥੇ ਆਪਾਂ ਬੈਗ ਪਤਾ ਕਰਦੇ ਹਾਂ, ਬੈਗ ਕਿੱਥੇ ਸੰਭਾਲੀਏ। ਲਓ ਬਾਬਾ ਜੀ, ਕਰੋ ਦਰਸ਼ਨ ਗੁਰਦੁਆਰਾ ਕੀਰਤਪੁਰ ਸਾਹਿਬ। ਤੇ ਇੱਥੇ ਆਪਾਂ ਕਰਾਂਗੇ ਗਠੜੀ ਘਰ ਦੇ ਵਿੱਚ। ਆਪਾਂ ਬੈਗ ਜਮ੍ਹਾਂ ਕਰਾ ਕੇ ਫਿਰ ਅੱਗੇ ਚੱਲਦੇ ਹਾਂ ਆਪਾਂ। ਦੇਖੋ ਤੁਸੀਂ, ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਲਓ ਜੀ, ਦਰਬਾਰ ਸਾਹਿਬ ਦੇ ਮੂਹਰੇ ਆ ਗਏ ਜੀ ਆਪਾਂ। ਕੜਾਹ ਪ੍ਰਸ਼ਾਦ ਦੇ ਕਰੋ ਦਰਸ਼ਨ। ਸਤਿ ਸ਼੍ਰੀ ਅਕਾਲ ਬਾਈ। ਮੁੜਦੇ ਹੋ ਨਹੀਂ ਮੁੜਦੇ, ਮੱਥਾ ਟੇਕੇ। ਲਓ ਬਾਬਾ ਜੀ, ਦਰਸ਼ਨ ਮੇਲੇ ਆਪਾਂ ਨੇ ਕਰ ਲਏ ਜੀ। ਦਰਬਾਰ ਸਾਹਿਬ ਦੇ ਵਿੱਚ ਮੱਥਾ ਆਪਾਂ ਨੇ ਟੇਕਤਾ। ਹੁਣ ਆਪਾਂ ਉੱਥੇ ਚੱਲੇ ਹਾਂ ਜਿੱਥੇ ਫੁੱਲ ਪੈਂਦੇ ਨੇ ਜੀ, ਜਿੱਥੇ ਬੰਦਾ ਅੰਤ ਹੋ ਜਾਂਦਾ ਆ ਕੇ ਸਾਰਾ ਕੁਝ। ਗੁਰਦੁਆਰਾ ਕੀਰਤਪੁਰ ਸਾਹਿਬ, ਅੰਮ੍ਰਿਤ ਛਕੋ ਸਿੰਘ ਸਜੋ, ਗੁਰੂ ਕਾ ਲੰਗਰ ਇੱਧਰ ਹੈ, ਉਹ ਬਾਅਦ ਚੋਂ ਛਕਦੇ ਹਾਂ ਆਪਾਂ। ਲੰਗਰ ਵੀ ਆਪਾਂ ਨੇ ਛਕਣਾ, ਉਹ ਬਾਅਦ ਚੋਂ ਛਕਾਂਗੇ। ਪਹਿਲਾਂ ਦੇਖਦੇ ਹਾਂ ਜਿੱਥੇ ਬੰਦੇ ਦਾ ਅੰਤ ਹੁੰਦਾ ਆ ਕੇ, ਉੱਥੇ ਚੱਲਾਂਗੇ ਹੁਣ ਆਪਾਂ। ਲਓ ਜੀ, ਲਓ ਜੀ, ਇਹ ਆ ਜੀ ਕੀਰਤਪੁਰ ਸਾਹਿਬ, ਜਿੱਥੇ ਬੰਦੇ ਦਾ ਅੰਤ ਹੁੰਦਾ ਜੀ ਆ ਕੇ। ਉਹ ਦੇਖਿਓ, ਉਹ ਵੀ ਹੁਣ ਬਾਈ ਹੁਣੀ ਫੁੱਲ ਪਾਉਣਗੇ। ਵਾਹਿਗੁਰੂ, ਵਾਹਿਗੁਰੂ। ਆਹ ਪਿਆ ਉਹਨਾਂ ਦਾ ਸਮਾਨ ਸਾਰਾ। ਤੇ ਆਪਾਂ ਹੈਗੇ ਜੀ ਕੀਰਤਪੁਰ ਸਾਹਿਬ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖੋ ਜੀ ਤੁਸੀਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਕੀ ਆਪਾਂ ਕਿਸੇ ਦੀ ਪਰਸਨਲ ਚੀਜ਼ ਨਹੀਂ ਦਿਖਾ ਸਕਦੇ, ਹੈ ਨਾ ਜੀ। ਤੇ ਬਸ ਤੁਸੀਂ ਦਰਸ਼ਨ ਕਰ ਲਓ ਜੀ, ਦਰਸ਼ਨ ਮੇਲੇ ਹੋ ਗਏ ਤੁਹਾਡੇ ਸਾਰਿਆਂ ਦੇ ਜੀ। ਤੇ ਇਹ ਕੀਰਤਪੁਰ ਸਾਹਿਬ ਆ ਜੀ। ਵਾਹਿਗੁਰੂ, ਦਰਸ਼ਨ ਕਰੋ ਜੀ। ਤੇ ਸੰਗਤ ਸਾਰੀ ਉਰੇ ਆ ਰਹੀ ਹੈ ਜੀ, ਆਹ ਵੀ ਸੰਗਤ ਆ ਰਹੀ ਹੈ। ਧੰਨਵਾਦ। ਲਓ ਬਾਬਾ ਜੀ, ਹੁਣ ਆਪਾਂ ਛਕਦੇ ਹਾਂ ਲੰਗਰ। ਲੰਗਰ ਛਕ ਕੇ ਆਪਾਂ ਵਧਾਂਗੇ ਅੱਗੇ, ਕਿਉਂਕਿ ਆਪਣੇ ਆਨੰਦਪੁਰ ਪਹੁੰਚਣਾ, ਆਨੰਦਪੁਰ ਸਾਹਿਬ ਪਹੁੰਚਣਾ। ਆਪਣੇ ਆਨੰਦਪੁਰ ਸਾਹਿਬ ਇੱਥੋਂ 6-7 ਕਿਲੋਮੀਟਰ ਆ। ਤੇ ਅੱਜ ਆਪਾਂ ਜਾ ਕੇ ਕਮਰਾ ਕੁਮਰਾ ਲੈ ਲਈਏ ਤੇ ਕੱਲ੍ਹ ਨੂੰ ਆਪਾਂ ਨੇ ਪੈਦਲ ਫਿਰ ਫਤਿਹਗੜ੍ਹ ਸਾਹਿਬ ਵੀ ਜਾਣਾ। ਚੈੱਕ ਕਰੋ ਜੀ, ਆਪਾਂ ਲੰਗਰ 'ਚ ਚੱਲੇ ਆਂ ਜੀ, ਹੁਣ ਲੰਗਰ ਹਾਲ 'ਚ ਲੰਗਰ ਛਕਦੇ ਆਂ ਜੀ ਜਾ ਕੇ। ਲਓ ਬਾਬਿਓ, ਆਪਾਂ ਲੰਗਰ 'ਚ ਆ ਗਏ। ਆਹ ਲੰਗਰ ਹਾਲ ਹੈ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਆਪਾਂ ਛਕਦੇ ਹਾਂ ਜੀ ਹੁਣ ਲੰਗਰ।
ਲਓ ਬਾਬਾ ਜੀ ਤੇ ਚੈੱਕ ਕਰੋ, ਭਾਂਡਿਆਂ ਦੀ ਸੇਵਾ ਤਰ੍ਹਾਂ ਚੱਲ ਰਹੀ ਹੈ। ਤੇ ਹੁਣ ਆਪਾਂ ਚੱਲਾਂਗੇ ਬਾਹਰ ਤੇ ਹੁਣ ਆਪਾਂ ਚੱਲਦੇ ਹਾਂ ਤੇ ਹੁਣ ਆਪਾਂ ਚੱਲਾਂਗੇ ਸਿੱਧਾ ਆਪਣੇ ਉੱਥੇ ਆਨੰਦਪੁਰ ਸਾਹਿਬ ਤੇ ਆਨੰਦਪੁਰ ਸਾਹਿਬ ਤੋਂ ਅੱਗੇ ਚੱਲਾਂਗੇ। ਹੁਣ ਆਪਾਂ ਉਹ ਕਰ ਲਈਏ, ਬੂਟ ਬਾਟ ਪਾ ਲਈਏ, ਫਿਰ ਆਪਾਂ ਦੇਖਦੇ ਹਾਂ। ਕੀਰਤਪੁਰ ਸਾਹਿਬ ਆਪਾਂ ਦਿਖਾਤਾ, ਬਾਕੀ ਅੱਗੇ ਦੇਖਦੇ ਹਾਂ ਕੀ ਹੁੰਦਾ। ਦੇਖੋ ਤੁਸੀਂ ਲੋਹਾਰ ਸਾਹਿਬ, ਕੀਰਤਪੁਰ ਸਾਹਿਬ। ਲਓ ਬਾਬਾ ਜੀ, ਆਪਾਂ ਪਹੁੰਚ ਗਏ ਆਨੰਦਪੁਰ ਸਾਹਿਬ ਜੀ। ਤੇ ਹੁਣ ਆਪਾਂ ਦੇਖਦੇ ਹਾਂ, ਮੱਥਾ ਮੁੱਥਾ ਟੇਕਾਂਗੇ ਜੀ। ਅੱਗੇ ਚੱਲਦੇ ਹਾਂ ਜੀ, ਮੱਥਾ ਟੇਕਦੇ ਹਾਂ ਤੇ ਨੇੜੇ ਜਾ ਕੇ ਕੋਈ ਰੂਮ ਰਾਮ ਲੈਂਦੇ ਹਾਂ। ਅਵਤਾਰ ਸਿੰਘ ਬਾਬਾ ਜੀ, ਅੱਗੇ ਜੇ ਕੋਈ ਰੂਮ ਮਿਲਦਾ, ਰੂਮ ਲਵਾਂਗੇ।